ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਮੇਰੇ ਚੈਨਲ Libaas a Khass ਤੇ। ਅੱਜ ਆਪਾਂ ਪਿਓਰ ਚੰਦੇਰੀ ਦੇ ਉੱਪਰ ਸੂਟ ਰੈਡੀ ਕੀਤਾ ਹੈ। ਬਹੁਤ ਪਿਆਰਾ ਪਾਕਿਸਤਾਨੀ ਸੂਟ ਰੈਡੀ ਹੋਇਆ ਇਹ। ਬਹੁਤ ਹੀ ਜ਼ਿਆਦਾ ਪਿਆਰਾ ਇਹਦਾ ਨੈਕ ਲਾਈਨ ਬਣਾਇਆ ਹੈ, ਬਿਊਟੀਫੁਲ ਜੀ ਲੇਸਿਸ ਦੇ ਡਿਜ਼ਾਈਨ ਨਾਲ ਬਾਜੂ ਵਰਕ ਕੀਤਾ ਔਰ ਇਹਦੇ ਨਾਲ ਪੈਂਟ ਬਣਾਈ ਹੈ। ਘੇਰੇ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਸਕੈਲਪਿੰਗ ਵਾਲੀ ਲੇਸ ਦੇ ਕੇ ਪੈਚ ਨਾਲ ਰੈਡੀ ਕੀਤਾ ਹੈ। ਬਹੁਤ ਪਿਆਰਾ ਦੁਪੱਟਾ ਡਾਈ ਹੋਇਆ ਇਹਦਾ। ਇਹ ਪਿਓਰ ਚੰਦੇਰੀ ਦੇ ਉੱਪਰ ਬਣਿਆ ਹੋਇਆ। ਇਹ ਆਪਣਾ ਸਾਟਨ ਜਾਰਜਟ ਦੇ ਉੱਪਰ ਬਣਿਆ, ਪਾਕਿਸਤਾਨੀ ਫਰਸ਼ੀ ਸਲਵਾਰ ਨਾਲ ਸੂਟ ਬਣਿਆ। ਪਾਕਿਸਤਾਨੀ ਸਟਾਈਲ ਦਾ ਸੂਟ ਹੈ ਇਹ ਪ੍ਰਿੰਟ ਦਾ। ਸਾਟਨ ਜਾਰਜਟ ਦਾ ਦੁਪੱਟਾ, ਫੋਰ ਸਾਈਡ ਬਹੁਤ ਸੋਹਣਾ ਪ੍ਰਿੰਟ ਹੈ ਔਰ ਬਾਟਮ ਤੇ ਵੀ ਬਹੁਤ ਪਿਆਰਾ ਪ੍ਰਿੰਟ ਹੈ ਇਹਦੇ। ਤੁਸੀਂ ਇੱਦਾਂ ਸੋਹਣੇ ਸੂਟ ਆਰਡਰ ਕਰਨ ਲਈ ਸਾਡੇ ਦਿੱਤੇ ਹੋਏ ਨੰਬਰ ਤੇ ਕਾਲ ਮੈਸੇਜ ਕਰ ਸਕਦੇ ਹੋ। Thank you.